ਇੱਕ ਵਾਰ ਕਿਸੇ ਕਿਸਾਨ ਨੇ ਆਪਦੇ ਖੇਤ ਜਦੋਂ ਮਿਸਤਰੀ ਲਾਇਆ ਮੋਟਰ ਦਾ ਕੰਮ ਕਰਨ ਵਾਸਤੇ, ਤਾਂ ਉਹਨਾਂ ਨੂੰ ਸਲਾਹਾਂ ਮਿਲਣ ਲੱਗ ਗਈਆਂ ਵੀ ਜੀ ਤੁਸੀਂ ਆਪਦੀ ਜਿਹੜੀ ਕੰਧ ਆ ਥੋੜ੍ਹੀ ਜਿਹੀ ਇੱਧਰ ਕਰਕੇ ਕੱਢ ਲਓ, ਕਿਉਂਕਿ ਕਹਿੰਦੇ ਇਹਦਾ ਫਾਇਦਾ ਹੋ ਜਾਊਗਾ। ਉਹ ਮੁੰਡੇ ਨੇ ਕੀ ਕਰਿਆ, ਉਹਦੇ ਫਾਦਰ ਹੈ ਨਹੀਂ ਸੀਗੇ, ਪਿਓ ਉਹਨਾਂ ਦੇ ਹੈ ਨਹੀਂ ਸੀਗੇ ਸਿਰ 'ਤੇ, ਤੇ ਉਹ ਕਹਿੰਦਾ ਜੀ ਮੈਂ ਮਿਸਤਰੀ ਕਹਿੰਦਾ ਵੀ ਜੋ ਮਰਜ਼ੀ ਜੋ ਕੋਈ ਵੀ ਕੁਛ ਕਹੀ ਜਾਵੇ, ਕਹਿੰਦਾ ਵੀ ਮੈਂ ਕਹਿੰਦਾ ਆਪਦੇ ਮੰਮੀ ਨੂੰ ਲੈ ਕੇ ਆਊਂਗਾ ਪਹਿਲਾਂ ਵੀ, ਫਿਰ ਕਹਿੰਦਾ ਉਹਨਾਂ ਦੀ ਗੱਲ ਸੁਣ ਕੇ ਕਹਿੰਦਾ ਜੇ ਤਾਂ ਉਹ ਕਹਿਣਗੇ ਠੀਕ ਆ, ਨਹੀਂ ਕਹਿੰਦਾ ਫਿਰ ਨਾ ਸਹੀ, ਕਹਿੰਦਾ ਵੀ ਉਹਨਾਂ ਦੇ ਕਹਿਣ ਤੋਂ ਬਾਅਦ ਹੀ ਕਹਿੰਦਾ ਵੀ ਇਹ ਕੰਧ ਨਿਕਲੂ, ਨਹੀਂ ਕਹਿੰਦਾ ਨਿਕਲਦੀ ਨਹੀਂ। ਤੇ ਇਹ ਗੱਲ ਸੁਣ ਕੇ ਮਿਸਤਰੀ ਕਹਿੰਦਾ ਵੀ ਮੈਨੂੰ ਬੜੀ ਹੈਰਾਨੀ ਹੋਈ, ਬਾਅਦ ਚੋਂ ਦੱਸਦਾ ਸੀ, ਕਹਿੰਦਾ ਵੀ ਮੈਨੂੰ ਬੜੀ ਕਹਿੰਦਾ ਹੈਰਾਨੀ ਹੋਈ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਹਿੰਦਾ ਵੀ ਮੁੰਡੇ ਵੀ ਅੱਜ ਕੱਲ੍ਹ ਆਪਦੇ ਮਾਂ ਬਾਪ ਦੀ ਕਹਿੰਦਾ ਸੁਣਦੇ ਨੇ, ਤੇ ਕਹਿੰਦਾ ਵੀ ਹੁਣ ਕਹਿੰਦਾ ਪਿਓ ਹੈ ਨਹੀਂ, ਕਹਿੰਦਾ ਤੁਸੀਂ ਹਲੇ ਵੀ ਆਪਦੇ ਮੰਮੀ ਦੀ ਸੁਣਦੇ ਹੋ ਗੱਲ, ਕਹਿੰਦਾ ਮੈਨੂੰ ਬਹੁਤ ਖੁਸ਼ੀ ਹੋਈ। ਤੇ ਉਹ ਮੁੰਡਾ ਕਹਿੰਦਾ ਜੀ ਮੈਂ ਅੱਜ ਵੀ ਕਹਿੰਦਾ ਜੋ ਵੀ ਕਹਿੰਦਾ ਮੇਰੇ ਪਿਓ ਤੋਂ ਬਾਅਦ ਹੈਗਾ ਗਾ, ਕਹਿੰਦਾ ਮੇਰੀ ਮਾਂ ਦੇ ਸਦਕਾ ਗਾ, ਕਹਿੰਦਾ ਮੈਂ ਹੁਣ ਉਹਨਾਂ ਦੀ ਆਗਿਆ ਤੋਂ ਬਾਹਰ ਹੋ ਕੇ ਕਹਿੰਦਾ ਮੈਂ ਬਦਸੀਸ ਨਹੀਂ ਲੈ ਸਕਦਾ, ਕਹਿੰਦਾ ਮੈਨੂੰ ਕਹਿੰਦਾ ਉਹਨਾਂ ਦੇ ਹੁਕਮ ਦੇ ਅਧੀਨ ਹੀ ਚੱਲਣਾ ਪਊਗਾ। ਮਿਸਤਰੀ ਕਹਿੰਦਾ ਜੀ ਮੈਨੂੰ ਬਹੁਤ ਖੁਸ਼ੀ ਹੈ ਕਹਿੰਦਾ ਇਹ ਗੱਲ ਦੀ, ਕਹਿੰਦਾ ਜੀ ਮੈਂ ਤੁਹਾਡੇ ਨਾਲ ਰਹਿ ਕੇ ਕਹਿੰਦਾ ਬਹੁਤ ਖੁਸ਼ ਹਾਂ ਗਾ।